ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਕ ਦੀ ਕਮਾਈ ਕਰੋ, ਖਾਓ ਜੀ ਹਲਾਲ ਦਾ। ਕੀਤਾ ਨਾ ਖਜ਼ਾਨਾ ਇਕੱਠਿਆ ਇਕੱਠਾ ਕਦੇ ਰਾਮ ਨਾਮ ਦਾ। ਖਰਚ ਬਣਾਇਆ ਨਾ ਤੂੰ ਅਗਲੇ ਜਹਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਉੱਠ ਰੱਬ ਨੂੰ ਧਿਆ ਲੈ ਨੀ, ਜੇ ਤੂੰ ਸਤਿਗੁਰਾਂ ਨੂੰ ਪਾਉਣਾ। ਉੱਠ ਰੱਬ ਨੂੰ ਧਿਆ ਲੈ ਨੀ, ਜੇ ਤੂੰ ਸਤਿਗੁਰਾਂ ਨੂੰ ਪਾਉਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਕਰਮਾਂ ਕਰਕੇ ਆਉਣਾ ਜਾਣਾ, ਜੋ ਬੀਜੇ ਫਲ ਉਹ ਪਾਉਣਾ। ਜਿੰਦੇ ਬਾਣੀ ਗਾ ਲੈ ਨੀ, ਜੇ ਤੂੰ ਕਰਮਾਂ ਦਾ ਗੇੜ ਮੁਕਾਉਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਇੱਥੇ ਖੇਡ ਮਾਇਆ ਦੀ ਭਾਰੀ ਏ, ਵਸ ਕੀਤੀ ਦੁਨੀਆ ਸਾਰੀ ਏ। ਧਿਆਨ ਚਰਨਾਂ 'ਚ ਲਾ ਲੈ ਨੀ, ਜੇ ਤੂੰ ਜ਼ਿੰਦਗੀ ਦਾ ਪੰਧ ਮੁਕਾਉਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਕਲਯੁੱਗ ਨੇ ਘੇਰਾ ਪਾਇਆ ਏ, ਹਰ ਪਾਸੇ ਸ਼ੂਕ ਦਾ ਛਾਇਆ ਏ। ਮਾਲਾ ਨਾਮ ਦੀ ਪਾ ਲੈ ਨੀ, ਜੇ ਤੂੰ ਪਾਪਾਂ ਦਾ ਕਿਲ੍ਹਾ ਹਟਾਉਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਤੂੰ ਸੰਗਤਾਂ ਦੇ ਵਿੱਚ ਜਾਇਆ ਕਰ, ਉੱਥੇ ਨਾਮ ਰੰਗ ਦਾ ਚੜਾਇਆ ਕਰ। ਤੂੰ ਸੰਗਤਾਂ ਦੇ ਵਿੱਚ ਜਾਇਆ ਕਰ, ਉੱਥੇ ਨਾਮ ਦਾ ਰੰਗ ਚੜਾਇਆ ਕਰ। ਸੱਚੀ ਪ੍ਰੀਤ ਤੂੰ ਪਾ ਲੈ ਨੀ, ਜੇ ਤੂੰ ਰੱਬ ਦਾ ਨਾਮ ਧਿਆਉਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਚੰਗੇ ਕਰਮ ਕਮਾ ਲੈ ਨੀ ਜਿੰਦੜੀਏ, ਮੁੜ ਵਤਨਾਂ ਨੂੰ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।